ਸਤਿ ਸ਼੍ਰੀ ਅਕਾਲ ਜੀ, ਸਾਡੇ ਚੈਨਲ ਵਿੱਚ ਤੁਹਾਡਾ ਬਹੁਤ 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 ਸਵਾਗਤ ਹੈ। ਅੱਜ ਦੀ ਵੀਡੀਓ ਵਿੱਚ ਜਿਵੇਂ ਕਿ ਸਾਰਿਆਂ ਨੇ ਮੈਨੂੰ ਮੈਸੇਜ ਕੀਤੇ ਹੈ, ਜਿਨ੍ਹਾਂ ਨੇ ਮੈਸੇਜ ਕੀਤਾ ਹੈ ਸਮਝ ਗਏ ਹੋਣਗੇ ਕਿ ਮੈਂ ਕਿਹੜੀ ਵੀਡੀਓ ਅੱਜ ਬਣਾਉਣ ਜਾ ਰਹੀ ਹਾਂ। ਉਹਨਾਂ ਨੇ ਮੈਨੂੰ ਕਿਹਾ ਹੈ ਕਿ ਸਾਨੂੰ switch word ਤੇ ਸਪੈਸ਼ਲੀ ਵੀਡੀਓ ਬਣਾਓ, ਕਿਉਂਕਿ ਕਈਆਂ ਨੂੰ, ਮੈਂ ਕਹਿ ਰਹੀ ਹਾਂ ਹਜ਼ਾਰਾਂ ਨਹੀਂ ਲੱਖਾਂ ਵਿੱਚ ਲੋਕਾਂ ਨੂੰ switch word ਨਾਲ ਰਿਜ਼ਲਟ ਮਿਲੇ ਹਨ, ਉਹਨਾਂ ਦੀਆਂ ਪਰੇਸ਼ਾਨੀਆਂ ਦੂਰ ਹੋਈਆਂ ਹਨ, ਦੁੱਖ ਦੂਰ ਹੋਏ ਹਨ, ਪੈਸਾ ਆਇਆ ਹੈ, ਬਹੁਤ ਬਹੁਤ ਸਾਰੀਆਂ ਪਰੇਸ਼ਾਨੀਆਂ ਜੋ ਛੂ ਮੰਤਰ ਕਰਕੇ ਦੂਰ ਹੋ ਗਈਆਂ ਹਨ। ਤੇ ਇਸ ਤਰ੍ਹਾਂ ਦੇ ਐਸਾ ਇੱਕ ਮੈਜੀਕਲ ਤੁਹਾਨੂੰ switch word ਲੈ ਕੇ ਆਈ ਹਾਂ। Switch word ਮੈਜੀਕਲ ਦਾ ਮਤਲਬ ਦੇਖੋ, ਹੁਣ ਇਹ ਨਾ ਕਹਿਣ ਲੱਗ ਜਾਣਾ ਕਿ ਜਾਦੂ। ਸਭ ਤੋਂ ਪਹਿਲੇ ਤਾਂ ਇਹ ਗੱਲ ਸਮਝਣ ਦੀ ਕੋਸ਼ਿਸ਼ ਕਰੋ ਕਿ astrology ਜੋ ਹੁੰਦੀ ਹੈ, ਜੋਤਿਸ਼ ਵਿੱਚ ਜੋ ਅਸੀਂ ਸਮਝਾਉਂਦੇ ਹਾਂ, ਉਹ ਕੋਈ ਜਾਦੂ ਨਹੀਂ ਹੁੰਦਾ। ਪਹਿਲੀ ਗੱਲ ਤਾਂ ਜਾਦੂਗਰ ਸਾਨੂੰ ਸਮਝਣਾ ਬੰਦ ਕਰੋ, ਠੀਕ ਹੈ? ਕਿਉਂ? ਹੁਣ ਤੁਸੀਂ ਕਹੋ ਕਿ ਮੈਜੀਕਲ ਕਹਿੰਦੇ ਹੋ ਤੁਸੀਂ, ਮੈਜੀਕਲ ਕਹਿਣ ਵਿੱਚ ਆਉਂਦਾ ਹੈ, ਕਹਿਣ ਦਾ ਮਤਲਬ ਇੱਥੇ ਮੈਜੀਕਲ switch word ਦਾ ਇੱਥੇ ਮੇਨ ਮਤਲਬ ਇਹ ਹੈ ਕਿ ਜੋ ਉਸ ਦਾ ਰਿਜ਼ਲਟ ਆਏਗਾ, ਜਦੋਂ ਇਸ switch word ਨੂੰ ਤੁਸੀਂ ਯੂਜ਼ ਕਰੋਗੇ, ਉਸ ਦਾ ਜੋ ਰਿਜ਼ਲਟ ਆਏਗਾ ਉਹ ਮੈਜੀਕਲ ਹੋਏਗਾ, ਕਿ ਤੁਹਾਨੂੰ ਲੱਗੇਗਾ ਕਿ ਇਹ ਜਾਦੂ ਵਰਗਾ ਹੀ ਹੋ ਗਿਆ ਹੈ, ਕਿ ਇਹ ਇਸ ਤਰ੍ਹਾਂ ਵੀ ਹੋ ਸਕਦਾ ਹੈ ਕਿ ਅਸੀਂ ਇਹ ਵਾਲਾ switch word ਯੂਜ਼ ਕੀਤਾ ਤੇ ਇਹਦਾ ਇਹ ਰਿਜ਼ਲਟ ਆਇਆ, ਸਾਡੀ ਇਹ ਪਰੇਸ਼ਾਨੀ ਦੂਰ ਹੋ ਗਈ ਇੰਨੇ ਦਿਨਾਂ ਵਿੱਚ। ਹੁਣ ਉਹ ਡਿਪੈਂਡ ਕਰਦਾ ਹੈ ਕਿ ਦੇਖੋ, ਕੋਈ ਵੀ ਉਪਾਅ ਕਰੋ, ਰੈਮਡੀ ਕਰੋ, switch word ਯੂਜ਼ ਕਰੋ, ਇੱਕ ਹਫਤਾ 2 ਹਫਤਾ ਘੱਟੋ ਘੱਟ ਲੱਗਦੇ ਹੀ ਲੱਗਦੇ ਹਨ। ਇੱਕਦਮ ਨਹੀਂ ਕਿਸੇ ਚੀਜ਼ ਦਾ ਰਿਜ਼ਲਟ ਮਿਲਦਾ। ਇਹ ਕਾਰਨ ਹੁੰਦਾ ਹੈ ਕਿ ਕਿਸੇ ਨੂੰ ਹਫਤੇ ਵਿੱਚ ਰਿਜ਼ਲਟ ਮਿਲਦਾ ਹੈ, ਕਿਸੇ ਨੂੰ 10 ਦਿਨਾਂ ਵਿੱਚ, ਕਿਸੇ ਨੂੰ 15 ਦਿਨਾਂ ਵਿੱਚ, ਔਰ ਕਿਸੇ ਨੂੰ ਮਿਲਦਾ ਹੀ ਨਹੀਂ ਹੈ। ਕਿ ਇੱਥੇ ਕਿਉਂ? ਕਿਉਂਕਿ ਅਸੀਂ ਕਿਹੜੀ ਇੰਟੈਂਸ਼ਨ ਨਾਲ ਕਰਦੇ ਹਾਂ ਉਸ ਤੇ ਬਹੁਤ ਜ਼ਿਆਦਾ ਡਿਪੈਂਡ ਕਰਦਾ ਹੈ ਸਾਡਾ ਉਪਾਅ, ਸਾਡੀ ਰੈਮੇਡੀ, ਸਾਡੇ switch word, ਹੈ ਨਾ? ਇਹ ਜਦੋਂ ਤੁਸੀਂ ਸਮਝ ਲਿਆ ਨਾ, ਤਾਂ ਤੁਹਾਡੇ ਕੋਈ ਵੀ ਐਸੀ ਚੀਜ਼ ਨਹੀਂ ਹੋਏਗੀ, ਰੈਮੇਡੀ ਜਾਂ ਉਪਾਅ ਜਾਂ ਟੋਟਕਾ ਜਾਂ switch word ਜੋ ਫੇਲ ਹੋ ਜਾਣ, ਸਭ ਤੁਹਾਨੂੰ ਰਿਜ਼ਲਟ ਦੇਣਗੇ। ਹਾਂ, ਟਾਈਮ ਘੱਟ ਵੱਧ ਹੋ ਸਕਦਾ ਹੈ, ਉਹ ਤੁਹਾਡੇ ਉੱਤੇ ਹੈ ਕਿ ਤੁਸੀਂ ਸ਼ੰਕਾ ਨਾਲ ਤਾਂ ਨਹੀਂ ਕੀਤਾ, ਵਿਸ਼ਵਾਸ ਨਾਲ ਕੀਤਾ ਹੈ ਕਿ ਨਹੀਂ। ਤੇ ਚਲੋ ਜੀ, ਹੁਣ ਮੇਨ ਗੱਲ ਤੇ ਆ ਜਾਂਦੇ ਹਾਂ ਕਿ ਆਪਾਂ ਕਰਨੇ ਹਨ ਅੱਜ ਦੇ switch word. ਬਹੁਤ ਹੀ ਮੈਜੀਕਲ switch word ਦੱਸਣ ਵਾਲੀ ਹਾਂ, ਬਿਲਕੁਲ ਵੀ ਵੀਡੀਓ ਨੂੰ ਛੱਡ ਕੇ ਜਲਦੀ ਭੱਜਣਾ ਨਾ। ਇੱਕ ਮੈਜੀਕਲ switch word ਨਹੀਂ ਹੈ, ਤਿੰਨ ਚਾਰ ਮੈਂ ਦੱਸਣ ਵਾਲੀ ਹਾਂ। ਹਰ ਇੱਕ ਪਰੇਸ਼ਾਨੀ ਦਾ ਅਲੱਗ-ਅਲੱਗ switch word ਹੈ ਜੋ ਕਿ ਤੁਸੀਂ ਯੂਜ਼ ਕਰਕੇ ਆਪਣੀਆਂ ਪਰੇਸ਼ਾਨੀਆਂ ਨੂੰ ਦੂਰ ਕਰ ਸਕਦੇ ਹੋ। ਇੱਥੇ ਮੈਂ ਇੱਕ ਤੁਹਾਨੂੰ ਗੱਲ ਦੱਸਣਾ ਚਾਹਾਂਗੀ ਕਿ ਥੋੜੇ ਦਿਨ ਪਹਿਲੇ ਦੀ ਹੀ ਗੱਲ ਹੈ, ਸਾਡੇ ਰਿਸ਼ਤੇਦਾਰੀ ਸਮਝ ਲਓ, ਹੈ ਨਾ, ਮੇਰੀ ਕਲੋਜ਼ ਫਰੈਂਡ ਹੈ, ਰਿਸ਼ਤੇਦਾਰੀ ਮੈਂ ਇਸ ਕਹਿ ਰਹੀ ਕਿਉਂਕਿ ਸਾਡੇ ਫੈਮਿਲੀ ਮੈਂਬਰ ਵਰਗੇ ਹੀ ਹਨ।
ਉਹਨਾਂ ਦੀ ਨਾ ਮੰਮੀ ਦਾ ਮੈਨੂੰ ਰਾਤ ਨੂੰ ਫੋਨ ਆ ਗਿਆ, ਬਹੁਤ ਹੀ ਰੋ ਰਹੀ ਸੀ, ਘਬਰਾਏ ਹੋਏ ਸੀ। ਮੈਂਨੇ ਬੋਲਿਆ, ਕੀ ਹੋ ਗਿਆ? ਤੁਸੀਂ ਥੋੜਾ ਪਾਣੀ ਪੀਓ, ਦੱਸੋ ਮੈਨੂੰ ਕੀ ਹੋ ਗਿਆ ਹੈ। ਤਾਂ ਉਹਨਾਂ ਨੇ ਦੱਸਿਆ ਕਿ ਕੋਈ ਤਾਂ ਇਹਨਾਂ ਬੱਚਾ ਹੈ ਉਹਨਾਂ ਦਾ ਜਵਾਨ, ਉਹਨਾਂ ਦੀ ਆਪਸ ਵਿੱਚ ਲੜਾਈ ਹੋਈ ਹੋਏਗੀ, ਠੀਕ ਹੈ। ਉਹ ਬੱਚਿਆਂ ਦਾ, ਜਿਹੜੇ ਚਾਰ ਬੱਚੇ ਸੀ ਲੜਾਈ ਹੋਈ, ਉਹ ਤਿੰਨ ਬੱਚਿਆਂ ਦਾ ਮੇਨ ਕਿਸੇ ਚੀਜ਼ ਦਾ, ਜਿਸ ਤਰ੍ਹਾਂ ਕਿ ਮੋਬਾਈਲ, ਅੱਜ ਕੱਲ੍ਹ ਦਾ ਮੋਬਾਈਲ ਬਹੁਤ ਜੜ ਹੋ ਗਿਆ ਹੈ ਲੜਾਈਆਂ ਦੀ। ਮੋਬਾਈਲ ਦੇ ਕਾਰਨ ਕਿਸੇ ਦੀ ਲੜਾਈ ਹੋਈ ਸੀ। ਮੇਰਾ ਬੇਟੇ ਦਾ ਉਸ ਦੇ ਵਿੱਚ ਕੋਈ ਲੈਣਾ ਦੇਣਾ ਨਹੀਂ ਸੀ। ਪੁਲਿਸ ਰਿਪੋਰਟ ਹੋ ਗਈ ਤੇ ਰਾਤ ਵੇਲੇ ਆ ਕੇ ਮੇਰੇ ਬੇਟੇ ਨੂੰ ਲੈ ਕੇ ਚਲੇ ਗਏ ਹਨ। ਮੈਂ ਕਹਿੰਦੇ ਇਸ ਵੇਲੇ ਰਾਤ ਨੂੰ ਕੱਲੀ ਹਾਂ, ਮੇਰੇ ਹਸਬੈਂਡ ਵੀ ਬਾਹਰ ਰਹਿੰਦੇ ਹਨ, ਬਾਹਰ ਉਹਨਾਂ ਦੀ ਜੌਬ ਹੈ, ਮੈਂ ਕੱਲੀ ਹਾਂ, ਮੈਨੂੰ ਸਮਝ ਨਹੀਂ ਆ ਰਿਹਾ ਮੈਂ ਕੀ ਕਰਾਂ। ਮੈਂ ਉਹਨਾਂ ਨੂੰ ਕਿਹਾ, ਸ਼ਾਂਤ ਹੋ ਜਾਓ, ਕੁਝ ਵੀ ਕਰਨ ਦੀ ਲੋੜ ਨਹੀਂ ਹੈ, ਤੁਹਾਡਾ ਬੇਟਾ ਘਰ ਆ ਜਾਏਗਾ। switch word, ਜੋ ਕਿ ਮੈਂ ਤੁਹਾਨੂੰ ਮੈਜੀਕਲ switch word ਹੈ, ਪਹਿਲਾ ਮੈਜੀਕਲ switch word ਹੈ, ਬੋਲਦੇ ਜਾਓ, ਦੁਰੰਤ ਦੇਵ, ਦੁਰੰਤ ਦੇਵ, ਦੁਰੰਤ ਦੇਵ, ਦੁਰੰਤ ਦੇਵ, ਦੁਰੰਤ ਦੇਵ। ਇਹ ਆਪਣੀ ਵੀਡੀਓ ਦੀ ਸਕਰੀਨ ਤੇ ਵੀ ਦਿਖਾ ਰਹੀ ਹਾਂ। ਦੁਰੰਤ ਦੇਵ ਤੁਰੰਤ ਰਿਜ਼ਲਟ ਦਿੰਦੇ ਹੈ, ਇਨਸਟੈਂਟ ਰਿਜ਼ਲਟ ਦਿੰਦੇ ਹੈ। ਮੂੰਹ ਬੰਦ ਕਰਕੇ, ਅੱਖਾਂ ਬੰਦ ਕਰਕੇ, ਆਪਣੇ ਮਨ ਵਿੱਚ ਉਹਨਾਂ ਨੂੰ ਯਾਦ ਕਰਕੇ ਇਹ switch word, ਪਰਮਾਤਮਾ ਨੂੰ ਯਾਦ ਕਰਕੇ ਇਹ switch word ਬੋਲੋ, ਦੁਰੰਤ ਦੇਵ, ਦੁਰੰਤ ਦੇਵ, ਦੁਰੰਤ ਦੇਵ, ਠੀਕ ਹੈ। ਕੋਈ ਵੀ ਪਰੇਸ਼ਾਨੀ ਹੋਵੇ ਤੁਹਾਨੂੰ, ਤੁਹਾਡੀ ਕੋਈ ਸੀ ਨਾਲ ਲੜਾਈ ਹੋ ਗਈ ਹੋਵੇ, ਤੁਸੀਂ ਉਹਦੇ ਵਿੱਚ ਪਰੇਸ਼ਾਨੀ ਚੱਲ ਰਹੀ ਹੋਵੇ, ਕੋਰਟ ਕੇਸ ਹੋਵੇ, ਕਿੰਨਾ ਹੀ ਵੱਡਾ ਕੋਰਟ ਕੇਸ ਹੋਵੇ, ਮਰਡਰ ਕੇਸ ਵੀ ਹੋਏਗਾ ਨਾ, ਉਹਦੇ ਵਿੱਚ ਵੀ ਪੜ੍ਹਦੇ ਜਾਓ ਦੁਰੰਤ ਦੇਵ, ਦੁਰੰਤ ਦੇਵ, ਇੱਕਦਮ ਬਰੀ ਹੋ ਜਾਓਗੇ ਸਭ, ਜੇ ਸੱਚੇ ਹੋਵੋਗੇ ਤਾਂ, ਠੀਕ ਹੈ। ਜੇ ਕੁਝ ਨਹੀਂ ਕੀਤਾ ਹੋਏਗਾ। ਹੁਣ ਜਿਸ ਤਰ੍ਹਾਂ ਕਿ ਇਹਨਾਂ ਨੇ ਮੈਨੂੰ ਦੱਸਿਆ ਬੇਟੇ ਉਹਨਾਂ ਨੇ ਕੁਝ ਨਹੀਂ ਕੀਤਾ ਹੈ। ਕੋਈ ਜਦੋਂ ਬੇਕਸੂਰ ਕਿਸੇ ਚੀਜ਼ ਵਿੱਚ ਫਸ ਜਾਂਦਾ ਹੈ ਨਾ, ਉਸ ਵੇਲੇ ਇਹ switch word ਦੁਰੰਤ ਦੇਵ, ਦੁਰੰਤ ਦੇਵ, ਦੁਰੰਤ ਦੇਵ ਬਹੁਤ ਕੰਮ ਕਰਦਾ ਹੈ। ਉਹਨਾਂ ਦਾ ਮੈਨੂੰ ਫੋਨ ਆ ਗਿਆ, ਕਿੰਨੀ ਦੇਰ, 1 ਘੰਟੇ ਵਿੱਚ, 1 ਘੰਟੇ ਵਿੱਚ ਉਹਨਾਂ ਦਾ ਮੈਨੂੰ ਫੋਨ ਆਇਆ ਕਿ ਮੇਰਾ ਬੇਟਾ ਘਰ ਵਾਪਸ ਆ ਗਿਆ ਹੈ। ਕਹਿੰਦੇ ਬੈਲ ਵੱਜੀ, ਮੈਂ ਦਰਵਾਜ਼ਾ ਖੋਲਿਆ, ਮੇਰਾ ਬੇਟਾ ਸੀ ਤੇ ਬੋਲਦੇ ਕਿ ਪੁਲਿਸ ਵਾਲਿਆਂ ਨੇ ਪੂਰੀ ਗੱਲ ਕੀਤੀ, ਉਹਨਾਂ ਦੇ ਬੇਟੇ ਨੇ ਪੂਰੀ ਗੱਲ ਸਮਝਾਈ, ਉਹਨਾਂ ਨੂੰ ਲੱਗਿਆ ਕਿ ਇਹ ਬੇਕਸੂਰ ਹੈ, ਉਸ ਨੂੰ ਵਾਪਿਸ ਘਰ ਭੇਜ ਦਿੱਤਾ। ਤੁਸੀਂ ਸਮਝ ਸਕਦੇ ਹੋ ਇਸ switch word ਦੀ ਸ਼ਕਤੀ। ਤੁਸੀਂ ਵੀ ਯੂਜ਼ ਕਰੋ, ਕਦੀ ਵੀ ਤੁਹਾਨੂੰ ਕੋਈ ਪ੍ਰੋਬਲਮ ਹੋਵੇ ਤਾਂ ਦੁਰੰਤ ਦੇਵ, ਦੁਰੰਤ ਦੇਵ, ਦੁਰੰਤ ਦੇਵ, ਠੀਕ ਹੈ ਜੀ। ਇਹ ਤਾਂ ਹੋ ਗਿਆ ਪਹਿਲਾ switch word. ਹੁਣ ਆਪਾਂ ਗੱਲ ਕਰਾਂਗੇ ਦੂਸਰੇ switch word ਦੀ, ਠੀਕ ਹੈ। ਜਿਸ ਤਰ੍ਹਾਂ ਕਿ ਦੇਖੋ, ਅੱਜ ਕੱਲ੍ਹ ਸਭ ਨੂੰ ਨਾ ਸਰੀਰ ਵਿੱਚ ਬਹੁਤ ਜ਼ਿਆਦਾ ਪ੍ਰੋਬਲਮਸ ਹੋ ਗਈਆਂ ਹਨ, ਕਿਉਂਕਿ ਖਾਣਾ ਪੀਣਾ ਸਾਡਾ ਬੇਕਾਰ ਹੋ ਗਿਆ ਹੈ। ਪੁਰਾਣੇ ਜ਼ਮਾਨੇ ਦੀਆਂ ਲੇਡੀਜ਼ ਦੇਖ ਲਓ, ਹੈ ਨਾ, ਸਾਡੇ ਵੱਡੇ ਬਜ਼ੁਰਗ ਵੀ ਦੇਖ ਲਓ, ਸਾਡੇ ਤੋਂ ਤਗੜੇ ਹੈ ਉਹ, ਸਾਡੇ ਤੋਂ ਜ਼ਿਆਦਾ ਕੰਮ ਕਰ ਲੈਂਦੇ ਔਰ ਸਾਡੇ ਹੁਣ ਨਾਲ ਹੀ ਗੋਡੇ ਦੁਖ ਰਹੇ ਹਨ, ਲੱਤਾਂ ਦੁਖ ਰਹੀਆਂ ਹਨ।
ਹੈ ਨਾ? ਇੱਥੇ ਜਿਹੜਾ ਮੈਂ ਤੁਹਾਨੂੰ ਦੱਸਣ ਜਾ ਰਹੀ ਹਾਂ, ਜਿਨ੍ਹਾਂ ਨੂੰ ਲੱਤਾਂ ਦੇ ਅੰਦਰ ਪਰੇਸ਼ਾਨੀ ਰਹਿੰਦੀ ਹੈ, ਲੱਤਾਂ ਦੇ ਵਿੱਚ ਦਰਦ ਰਹਿੰਦਾ ਹੈ, ਰਾਤ ਨੂੰ ਸੌਂਦੇ ਹੈ ਤਾਂ ਲੱਤਾਂ ਦੇ ਵਿੱਚ ਕੁਸ-ਕੁਸ ਇਸ ਤਰ੍ਹਾਂ ਹੁੰਦਾ ਰਹਿੰਦਾ ਹੈ, ਨੀਂਦ ਨਹੀਂ ਆਉਂਦੀ, ਹੈ ਨਾ? ਨਸਾਂ ਵਿੱਚ ਦਰਦ ਹੁੰਦਾ ਰਹਿੰਦਾ ਹੈ, ਗੋਡੇ ਵਿੱਚ ਦਰਦ ਹੁੰਦਾ ਹੈ, ਜੁਆਇੰਟ ਵਿੱਚ ਦਰਦ ਹੁੰਦਾ ਹੈ, ਤਾਂ ਉਹਦੇ ਵਾਸਤੇ ਤੁਸੀਂ ਇੱਕ ਸਵਿਚ ਨੰਬਰ ਯੂਜ਼ ਕਰਨਾ ਹੈ। ਹਰੇ ਪੈਨ ਦੇ ਨਾਲ ਆਪਣੀ ਲੱਤਾਂ ਦੇ ਉੱਤੇ, ਹਰੇ ਪੈਨ ਦੇ ਨਾਲ, ਇੱਥੇ ਕੋਈ ਦੂਜਾ ਪੈਨ ਨਹੀਂ ਚੱਲੇਗਾ, ਠੀਕ ਹੈ? ਹਰੇ ਪੈਨ ਦਾ ਸਕੈਚ ਪੈਨ ਲੈ ਕੇ ਨਾ ਉੱਥੇ ਆਪਣੀ ਲੱਤਾਂ ਦੇ ਉੱਪਰ 58, 58 ਲਿਖ ਕੇ ਉਹਦੇ ਉੱਤੇ ਇਸ ਤਰ੍ਹਾਂ ਸਰਕਲ ਬਣਾ ਦਿਓ, ਇਸ ਤਰ੍ਹਾਂ ਕਰ ਦਿਓ। ਤੁਸੀਂ ਦੇਖੋਗੇ ਥੋੜੇ ਹੀ ਦਿਨਾਂ ਵਿੱਚ ਤੁਹਾਡੀ ਲੱਤਾਂ ਵਿੱਚ ਜਿਹੜੀ ਪ੍ਰੋਬਲਮ ਆਂਦੀ ਹੈ ਨਾ, ਆ ਰਹੀ ਹੈ, ਉਹ ਬਿਲਕੁਲ ਦੂਰ ਹੋ ਜਾਏਗੀ, ਦਰਦ ਦੂਰ ਹੋ ਜਾਏਗਾ, ਗੋਡਿਆਂ ਦਾ ਪੇਨ ਦੂਰ ਹੋ ਜਾਏਗਾ। ਔਰ ਕਰਕੇ ਦੇਖਣਾ ਵਿਸ਼ਵਾਸ ਦੇ ਨਾਲ ਔਰ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ ਕਿ ਤੁਹਾਨੂੰ ਅਸਰ ਹੋਇਆ ਜਾਂ ਨਹੀਂ ਹੋਇਆ। ਇਹ ਹੋ ਗਏ ਦੋ ਮੈਜੀਕਲ, ਇੱਕ switch word, ਠੀਕ ਹੈ, ਇੱਕ ਸਵਿਚ ਨੰਬਰ, ਐਂਜਲ ਨੰਬਰ ਤੁਹਾਨੂੰ ਦੱਸਤਾ, ਬਿਮਾਰੀ ਦੂਰ ਕਰੋ ਜਾਂ ਦੂਸਰਾ ਜਿਵੇਂ ਮੈਂ ਦੱਸਿਆ ਕੋਈ ਲੜਾਈਆਂ 'ਚ ਪੈ ਗਏ, ਕੋਰਟ ਕੇਸ ਹੈ, ਕੁਝ ਵੀ ਹੈ, ਉਹ ਤੁਸੀਂ ਦੂਰ ਕਰ ਸਕਦੇ। ਦੋ ਹੋ ਗਏ। ਤੇ ਚਲੋ ਜੀ, ਹੁਣ ਉਸ ਤੋਂ ਪਹਿਲੇ ਕਿ ਮੈਂ ਤੀਸਰਾ ਤੁਹਾਨੂੰ switch word ਦੱਸਾਂ, ਮੇਰੀ ਹੱਥ ਜੋੜ ਕੇ ਬੇਨਤੀ ਹੈ, ਜੇਕਰ ਵੀਡੀਓ ਚੰਗੀ ਲੱਗ ਰਹੀ ਹੈ ਤਾਂ ਵੀਡੀਓ ਨੂੰ ਲਾਈਕ ਕਰੋ ਜੀ, ਕਮੈਂਟ ਕਰੋ ਤੇ ਸ਼ੇਅਰ ਕਰੋ ਜ਼ਿਆਦਾ ਤੋਂ ਜ਼ਿਆਦਾ। ਜਿਨ੍ਹਾਂ ਨੇ ਹਾਲੇ ਤੱਕ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਹੈ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਵੀ ਕਰੋ ਜੀ। ਤੇ ਚਲੋ ਜੀ, ਹੁਣ ਆਪਾਂ ਗੱਲ ਕਰਦੇ ਹਾਂ ਤੀਸਰੇ switch word ਦੀ, ਜੋ ਕਿ ਬਹੁਤ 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 ਜ਼ਿਆਦਾ ਕਾਰਗਰ ਹੈ। ਉਹ ਕੀ ਹੈ? ਕਈ ਵਾਰੀ ਕੀ ਹੁੰਦਾ ਹੈ, ਮੈਨੂੰ ਕਮੈਂਟਸ ਆਉਂਦੇ ਹਨ ਕਿ ਉਹਨਾਂ ਨੇ ਆਪਣੀ ਦੁਕਾਨ ਹੈ, ਫੈਕਟਰੀ ਹੈ, ਵਪਾਰ ਹੈ ਜਾਂ ਆਨਲਾਈਨ ਬਿਜ਼ਨਸ ਵੀ ਕਰਦੇ ਹਨ, ਵਿਹਲੇ ਬੈਠੇ ਹਨ, ਕੁਝ ਨਹੀਂ ਆ ਰਿਹਾ, ਕੋਈ ਗ੍ਰਾਹਕ ਹੀ ਨਹੀਂ ਆ ਰਿਹਾ, ਕੋਈ ਕਸਟਮਰ ਨਹੀਂ ਆ ਰਿਹਾ। ਉਹਨਾਂ ਨੇ ਕੀ ਕਰਨਾ ਹੈ? ਮਨ ਵਿੱਚ ਬੋਲੋ ਜਾਂ ਜ਼ੋਰ ਦੀ ਬੋਲੋ, 10 ਮਿੰਟ ਤਾਂ ਬੋਲੋ ਬੋਲੋ, ਨਹੀਂ ਤਾਂ 51 ਵਾਰੀ ਤਾਂ ਬੋਲਣਾ ਹੀ ਹੁੰਦਾ ਹੈ। ਸਵੇਰੇ ਬੋਲ ਦੋ, ਦੁਪਹਿਰ ਨੂੰ ਬੋਲ ਦੋ, ਸ਼ਾਮ ਨੂੰ ਬੋਲ ਦੋ, 51 ਵਾਰ, 51 ਵਾਰ, ਹੈ ਨਾ? ਜੇ ਨਹੀਂ ਤਾਂ ਸਾਰਾ ਦਿਨ ਹੀ ਬੋਲਦੇ ਰਹੋ, ਚੈਂਟ ਕਰਦੇ ਰਹੋ, ਠੀਕ ਹੈ? ਇਸ ਦਾ ਜਾਪ ਕਰਦੇ ਰਹੋ, ਕੋਈ ਫਰਕ ਨਹੀਂ ਪੈਂਦਾ ਜਿਹਦੇ ਨਾਲ ਸਾਡੇ ਕੋਲ ਪੈਸਾ ਆਣਾ। ਕਸਟਮਰ ਆਣਗੇ ਤਾਂ ਪੈਸਾ ਆਏਗਾ ਹੀ ਨਾ। ਉਹ switch word ਕਿਹੜਾ ਹੈ? ਪਰੋਸੋ ਪਿਆਰੇ, ਪਰੋਸੋ ਪਿਆਰੇ, ਪਰੋਸੋ ਪਿਆਰੇ, ਪਰੋਸੋ ਪਿਆਰੇ, ਪਰੋਸੋ ਪਿਆਰੇ। ਅੱਖਾਂ ਬੰਦ ਕਰਕੇ ਵਿਸ਼ਵਾਸ ਨਾਲ ਬੋਲਣਾ। ਹੁਣ ਕਈ ਤਾਂ ਜਿਹੜੇ ਵਿਸ਼ਵਾਸ ਕਰ ਲੈਣਗੇ, ਫਟਾਫਟ ਉਹਨਾਂ ਨੇ ਕਾਪੀ ਪੈਨਸਿਲ ਕੱਢ ਲਈ ਹੋਏਗੀ ਤੇ ਲਿਖਦੇ ਜਾ ਰਹੇ ਹੋਣਗੇ ਮੇਰੀ ਵੀਡੀਓ ਸੁਣ ਕੇ, ਹੈ ਨਾ? ਤੇ ਕਈ ਜਿਹੜੇ ਵੀਡੀਓ ਸੁਣ ਰਹੇ ਹੋਣਗੇ, ਕਈ ਹੱਸ ਰਹੇ ਹੋਣਗੇ, ਐਵੇਂ ਥੋੜੀ ਨਾ ਹੁੰਦਾ ਹੈ। ਉਹਨਾਂ ਦਾ ਜ਼ਿੰਦਗੀ ਵਿੱਚ ਕੁਝ ਨਹੀਂ ਹੋ ਸਕਦਾ, ਉਹਨਾਂ ਦਾ ਅਲੱਗ ਹੀ ਥਾਟ ਹੈ, ਅਲੱਗ ਹੀ ਵਿਚਾਰ ਹਨ। ਪਰ ਜੋ ਮੇਰੀ ਚੈਨਲ ਤੇ ਆਂਦੇ ਹਨ, ਉਹ ਜੇ ਇਸ ਚੀਜ਼ਾਂ ਤੇ ਵਿਸ਼ਵਾਸ ਰੱਖਦੇ ਹਨ ਤਾਂ ਹੀ ਉਹਨਾਂ ਦੇ ਕੰਮ ਬਣਦੇ ਹਨ। ਇਹ ਮੈਂ ਤੁਹਾਨੂੰ ਗਾਰੰਟੀ ਦਿੰਦੀ ਹਾਂ, ਯਕੀਨ ਮੰਨ ਕੇ ਚੱਲੋ। ਪਰੋਸੋ ਪਿਆਰੇ, ਪਰੋਸੋ ਪਿਆਰੇ, ਪਰੋਸੋ ਪਿਆਰੇ।
ਲਾਈਨ ਲੱਗ ਜਾਏਗੀ ਕਸਟਮਰਾਂ ਦੀ। ਮੰਨ ਕੇ ਚਲੋ ਕਸਟਮਰਾਂ ਦੀ ਲਾਈਨ ਲੱਗ ਜਾਏਗੀ, ਆਰਡਰਾਂ ਦੀ ਲਾਈਨ ਲੱਗ ਜਾਏਗੀ। ਕਰਕੇ ਦੇਖੋ, ਪਰੋਸੋ ਪਿਆਰੇ, ਪਰੋਸੋ ਪਿਆਰੇ, ਪਰੋਸੋ ਪਿਆਰੇ। ਸੋ ਇਹ ਤਿੰਨ ਮੈਂ ਤੁਹਾਨੂੰ ਐਸੇ ਜ਼ਬਰਦਸਤ switch word, ਸਵਿਚ ਨੰਬਰ ਦਿੱਤੇ ਹਨ, ਜਿਸ ਨੂੰ ਤੁਸੀਂ ਸ਼ਰਧਾ ਤੇ ਵਿਸ਼ਵਾਸ ਨਾਲ ਕਰ ਲੋਗੇ ਤਾਂ ਇਹ ਜ਼ਰੂਰ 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 ਤੁਹਾਨੂੰ ਰਿਜ਼ਲਟ ਦੇਣਗੇ ਹੀ ਦੇਣਗੇ। ਤੇ ਚਲੋ ਜੀ, ਹੁਣ ਮੈਨੂੰ ਇਜਾਜ਼ਤ ਦਿਓ, ਮਿਲਦੀ ਹਾਂ ਅਗਲੀ ਵੀਡੀਓ ਵਿੱਚ ਤੁਹਾਡੀ ਕਿਸੇ ਹੋਰ ਪਰੇਸ਼ਾਨੀ ਦਾ ਵਧੀਆ ਜਿਹਾ ਹੱਲ ਲੈ ਕੇ।